ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਤੁਸੀਂ ਸਾਰੇ? ਤੇ ਅੱਜ ਹੋਈ ਆ ਚੌਦਾਂ ਮਾਰਚ ਹੋਈ ਆ ਤਰੀਕ, ਤੇ ਆਪਾਂ ਆਏ ਹਾਂ ਸਟੇਸ਼ਨ ਤੇ ਆਪਣੇ Daddy Nu ਲੈਣ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਸਟੇਸ਼ਨ ਦੇ ਦਾਂ ਤੁਹਾਨੂੰ Boparai ਦਾ ਸਟੇਸ਼ਨ। ਤੇ ਗੱਡੀ ਆਉਂਦੀ ਆ, ਪੱਤੀਆਂ ਆਉਂਦੀ ਆ, ਤੇ ਇਹ ਜਾਈਆਂ ਖੇਮਕਰਨ ਜਾਈਆਂ ਗੱਡੀ ਖੇਮਕਰਨ ਨੂੰ। ਤੇ ਆਪਾਂ ਆਪਣੇ Daddy Nu ਲੈਣ ਆਉਂਦੇ ਹਾਂ ਤੇ ਮੋਟਰਸਾਈਕਲ ਲਿਆਂਦਾ ਨਾ ਜਾਵੇ। ਆਹ ਤੁਸੀਂ ਦੇਖ ਲਓ ਸਟੇਸ਼ਨ ਆ Boparai ਦਾ। ਤੇ ਆਹ ਕੋਠਾ ਜਿੱਥੇ ਕੀਰਤਨ ਕੱਟਦੇ ਆ, ਤੁਸੀਂ ਦੇਖ ਲਓ ਕੋਠਾ। ਤੇ ਇੱਧਰ ਜਾਂਦਾ ਖੇਮਕਰਨ ਜਾਂਦਾ ਰੇਲ ਦੀ ਗੱਡੀ ਖੇਮਕਰਨ ਨੂੰ, ਤੇ ਇੱਧਰ ਜਾਂਦੀ ਅੰਮ੍ਰਿਤਸਰ ਨੂੰ, ਅੰਮ੍ਰਿਤਸਰ। ਮੌਸਮ ਵੀ ਵੇਖ ਲਾ ਕਿੱਦਾਂ ਵਧੀਆ ਮੌਸਮ ਵਾ। ਤੇ ਉੱਤੋਂ ਵੇਖ ਲਾ ਗੱਡੀ ਆਉਣ ਡਈ, ਗੱਡੀ ਆਈ ਆ, ਗੱਡੀ ਆਈ ਆ। ਨਾਲੇ ਤੁਸੀਂ ਦੇਖ ਹੀ ਸਕਦੇ ਹੋ ਸਟੇਸ਼ਨ ਆਈ Boparai ਦਾ ਤੇ ਆਪਾਂ ਆਪਣੇ Daddy Nu ਲੈਣ ਆਏ ਆ। ਤੁਹਾਨੂੰ ਆਪਾਂ ਗੱਡੀ ਦਿਖਾ ਹੀ ਦਿੰਦੇ ਆ, ਤੁਸੀਂ ਦੇਖ ਲਿਓ ਗੱਡੀ। ਆਹ ਗੱਡੀ ਆਉਣ ਡਈ ਤੇ ਆਹ ਸਟੇਸ਼ਨ। ਗੱਡੀ ਦੇ ਹਾਰਨ ਸੁਣ ਲਓ ਪਹਿਲੇ ਆਵਾਜ਼, ਹਾਰਨ ਵਾਲਾ ਮਾਰਦੀ ਆ ਨਾਲੇ ਗੱਡੀ। ਆਹ ਵੇਖ ਲਓ, ਆਹ Boparai ਪਿੰਡ ਵਾ ਤੇ ਇੱਧਰ ਪੈਂਦਾ ਸ਼ਹੀਦ ਆਹ ਸ਼ਹੀਦ, ਆਹ ਸ਼ਹੀਦ ਵਾ। ਤੇ ਆਹ ਆਪਣਾ ਪਿੰਡ ਆ ਤਧਾਣਾ, ਆਹ ਦੇਖ ਲਓ, ਆਹ ਤਧਾਣਾ ਪਿੰਡ ਵਾ ਤੇ ਇੱਧਰ ਪਿੰਡ ਸ਼ਹੀਦ ਵਾ। ਆਹ ਸ਼ਹੀਦ ਆ ਪਿੰਡ, ਆਹ ਗੁਰਦੁਆਰਾ ਦੇ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਤੇ ਬਾਕੀ ਆਹ ਵੇਖ ਲੈ ਗੱਡੀ ਆਈ ਹੈ। ਤੁਸੀਂ ਗੱਡੀ ਤਾਂ ਵੇਖ ਹੀ ਲਈ ਹੈ ਨਾ, ਤੁਸੀਂ ਵੇਖ ਲਈ, ਆ ਹੀ ਗਈ ਗੱਡੀ, ਵੇਖ ਲਈ ਗੱਡੀ। ਇਹ ਗੱਡੀ ਜਾਣੀ ਆ ਹੁਣ ਖੇਮਕਰਨ ਨੂੰ, ਪਹਿਲਾਂ ਘਰਾੜਾ ਆਉਣਾ ਨਾ, ਫਿਰ ਵਲਟੋਹੇ, ਫਿਰ ਹੋਰ ਅੱਗੇ। ਬਾਕੀ ਦੀ ਗੱਡੀ ਆਈ ਹੈ ਨਾ, ਆਹ ਵੇਖ ਲੈ ਗੱਡੀ ਆਈ ਸਟੇਸ਼ਨ।
ਤੇ ਵੀਡੀਓ ਨੂੰ ਲਾਈਕ ਤੇ ਜ਼ਰੂਰ ਕਰਨਾ। ਤੇ ਉਹਦੇ Daddy ਗਿਆ ਉੱਤਰ, ਵੇਖ ਲਓ। ਗੱਡੀ ਦੇ ਹਾਣੇ ਮੈਂ ਨਹੀਂ ਕਿਤੇ। ਅੱਜ ਕੇਬਲਾਂ ਲਾਈਆਂ ਨਾ, ਮੁੱਕੇ ਬੱਤੀ ਨਾਲ ਗੱਡੀ ਚੱਲਿਆ ਕਰਨੀ। ਹਾਰੇ ਵੱਜਣਾ ਹੀ ਆ। ਹਾਂ ਦਾਈ, ਚਲੋ ਫਿਰ Daddy ਆ ਗਿਆ ਅਸੀਂ ਤੇ ਓਕੇ ਫਿਰ, ਤੇ ਲਾਈਕ ਜ਼ਰੂਰ ਕਰਨਾ ਵੀਡੀਓ ਨੂੰ। ਬੜਾ ਧੂੰਆਂ ਮਾਰਨ ਡਈ ਆ ਗੱਡੀ। ਉਹ ਆਪਣੇ ਪਿੰਡ ਦਾ ਗੁਰਦੁਆਰਾ ਤੁਸੀਂ ਦੇਖ ਲਓ, ਧੰਨ ਧੰਨ ਬਾਬਾ ਜੈਤਾ ਜੀ। ਨਾਲ ਆਪਣੇ ਪਿੰਡ ਦੀ ਟੈਂਕੀ ਆ। ਤੇ ਉਹ ਸ਼ਹੀਦਾਂ ਦਾ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਦੋਨੇ ਲਾਗੇ ਹੀ ਆ ਨਾ, ਕਿਲੋਮੀਟਰ ਆਈ ਆ।